ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ ਕੱਟ ਪੀਸ ਜੀ, ਕਿੰਨੇ ਸੋਹਣੇ ਤੁਹਾਡੇ ਲਈ ਕੱਟ ਪੀਸ ਲੈ ਕੇ ਆਏ ਜੀ। ਦਾਸ ਰਸ਼ੀਆ ਬ੍ਰਾਂਡ ਦੇ ਕੱਟ ਪੀਸ ਨੇ ਜੀ। ਬਹੁਤ ਸੋਹਣੀ ਮੈਚਿੰਗ ਵਾਲੇ ਕੱਟ ਪੀਸ ਵੀ ਨੇ, ਕੁਝ ਇਕੱਲੇ ਇਕੱਲੇ ਨੇ, ਕੁਝ ਦੀ ਮੈਚਿੰਗ ਹੋਈ ਵੀ ਹੈ ਜੀ। ਦੇਖੋ, ਬਹੁਤ ਸੋਹਣੇ ਮੈਚਿੰਗ ਕੱਟ ਪੀਸ ਨੇ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈਗਾ। ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਵੀਡੀਓ ਨੂੰ ਦੇਖਿਆ ਕਰੋ, ਵੀਡੀਓ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਧਿਆਨ ਦੇ ਨਾਲ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਕੱਟ ਪੀਸ ਦੇਖਣ ਨੂੰ ਮਿਲ ਜਾਣ। ਅਤੇ ਕੱਟ ਪੀਸਾਂ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਜੀ। ਕੱਟ ਪੀਸ ਆਉਣ ਦੇ ਪਿੱਛੋਂ ਨੇ ਪਹਿਲਾਂ ਹੀ ਸੇਲ ਹੋ ਜਾਂਦੇ ਨੇ, ਇਸ ਕਰਕੇ ਜਲਦੀ ਜਲਦੀ ਦੇਖ ਲਿਆ ਕਰੋ। ਮੇਰੀਆਂ ਭੈਣਾਂ ਨੂੰ ਇੱਕ ਰਿਕਵੈਸਟ ਜ਼ਰੂਰ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਸਾਡੀ ਪਹੁੰਚ ਸਕੇ। ਦੇਖੋ ਜੀ, ਕਿੰਨਾ ਵਧੀਆ ਸਟੱਫ ਹੈ, ਕਿੰਨਾ ਵਧੀਆ ਪ੍ਰਿੰਟ ਹੈ ਜੀ। ਬਹੁਤ ਸੋਹਣੇ ਪੀਸ ਨੇ ਜੀ, ਬਹੁਤ ਸੌਫਟ ਦੇ ਸਟੱਫ ਹੈ ਜੀ। ਕਿੰਨੇ ਸੋਹਣੇ ਕਲਰ ਮੈਚਿੰਗ ਤੁਹਾਡੇ ਲਈ ਲੈ ਕੇ ਆਏ ਜੀ। ਦੇਖੋ, 265 ਦੇ ਕੱਟ ਹੈ ਜੀ। ਬਹੁਤ ਸੋਹਣੇ ਪੀਸ ਨੇ ਜੀ, ਮੇਰੀਆਂ ਭੈਣਾਂ ਨੂੰ ਜ਼ਰੂਰ ਪਸੰਦ ਆਉਣਗੇ। ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ ਕਿ ਮੇਰੀ ਭੈਣਾਂ ਨੂੰ ਕੋਈ ਪੀਸ ਪਸੰਦ ਨਹੀਂ ਆਊਗਾ। ਬਹੁਤ ਸੋਹਣੇ, ਦੇਖੋ ਜੀ, ਕਿੰਨੀ ਸੋਹਣੀ ਮੈਚਿੰਗ ਬਣੀ ਹੋਈ ਹੈ। ਦੇਖੋ ਜੀ ਅਗਲਾ, ਸਾਰੇ ਇੱਕ ਤੋਂ ਇੱਕ ਸੋਹਣਾ ਕੱਟ ਪੀਸ ਹੈ ਜੀ। ਅੱਗੇ ਅੱਗੇ ਬਹੁਤ ਸੋਹਣੇ ਕੱਟ ਪੀਸ ਆਉਣ ਵਾਲੇ ਨੇ। ਤੁਸੀਂ ਵੀਡੀਓ ਨੂੰ ਸ਼ੁਰੂ ਦੇ ਵਿੱਚ ਹੀ ਛੱਡ ਕੇ ਨਾ ਚਲੇ ਜਾਇਓ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਪੂਰੀ ਤਰ੍ਹਾਂ ਐਂਡ ਦੇ ਵਿੱਚ ਸਾਰੀ ਦੇਖ ਲਿਆ ਕਰੋ। ਦੇਖੋ ਜੀ, ਕਿੰਨੀ ਸੋਹਣੀ ਬਾਟਮ ਹੈ। ਇਹ 190 ਦੀ ਬਾਟਮ ਹੈ ਜੀ। ਦੇਖੋ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ ਜੀ। ਵਧੀਆ ਬ੍ਰਾਂਡ ਦਾ ਕੱਪੜਾ ਹੋਊਗਾ ਜੀ। ਨਾ ਭੈਣਾਂ ਨੂੰ ਇਹੀ ਰਿਕੁਐਸਟ ਹੈ ਕਿ ਭੈਣੋ, ਬਹੁਤ ਸੋਹਣਾ ਕੱਪੜਾ ਹੁੰਦਾ, ਨਾ ਹੀ ਸ਼ਰਿੰਕ ਹੋਵੇ, ਵਿਦਆਊਟ ਲਾਈਨਿੰਗ ਬਣੇਗਾ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਜਿਹੜੀ ਮੇਰੀਆਂ ਭੈਣਾਂ ਆਪ ਸਟਿਚ ਕਰਦੇ ਨੇ, ਉਹਨਾਂ ਲਈ ਬਹੁਤ ਵਧੀਆ ਗੱਲ ਹੈ। ਦੇਖੋ ਜੀ, ਕਿੰਨਾ ਸੋਹਣਾ ਸੂਟ ਹੈ। ਪ੍ਰਿੰਟ ਦੇਖੋ, ਕਿੰਨਾ ਸੋਹਣਾ ਪ੍ਰਿੰਟ ਹੈ। ਕੱਪੜਾ ਦੇਖੋ, ਕੋਈ ਆਪਣੀ ਕੁਆਲਿਟੀ ਮਾੜੀ ਨਹੀਂ ਹੋਊਗੀ। ਜੋ ਚੀਜ਼ ਦਿਖਾਵਾਂਗੇ, ਉਹੀ ਚੀਜ਼ ਤੁਹਾਨੂੰ ਦੇਵਾਂਗੇ ਜੀ। ਇਹ 240 ਹੈ ਜੀ। ਦੇਖੀ ਜਾਵੋ, ਧਿਆਨ ਦੇ ਨਾਲ ਦੇਖ ਲਿਆ ਕਰੋ। ਬਹੁਤ ਸੋਹਣੇ ਪੀਸ ਰਹਿਣ ਵਾਲੇ ਨੇ ਜੀ, ਇੱਕ ਤੋਂ ਇੱਕ ਹਟ ਕੇ ਪੀਸ ਨੇ। ਦੇਖੋ ਜੀ ਅਗਲਾ ਪੀਸ, ਇਹ ਬਰੀਕ ਬੂਟੀ ਦੇ ਵਿੱਚ ਹੈ ਜੀ। ਇਹ ਆਪਣੀ ਕੋਈ ਨਾਨੀ ਦਾਦੀ ਦੇ ਪਹਿਨਣ ਵਾਲਾ ਸੂਟ ਹੈ ਜੀ। ਬਹੁਤ ਸੋਹਣਾ, 170 ਦਾ ਪੀਸ ਹੈ ਜੀ। ਦੇਖੋ, ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਬਲੈਕ ਕਲਰ ਦੇ ਵਿੱਚ। ਦੇਖੋ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣੇ ਰੰਗ ਪ੍ਰਿੰਟ ਆਏ ਨੇ ਜੀ। ਇਹ ਵੱਡੇ ਪਨੇ ਦੇ ਵਿੱਚ ਹੈ ਜੀ, 150 ਦੀ ਕੱਟ ਹੈ, ਵੱਡੇ ਪਨੇ ਦੇ ਵਿੱਚ ਸੂਟ ਹੈ ਜੀ ਇਹ। ਦੇਖੋ ਜੀ, ਇਹ 5 ਮੀਟਰ ਦੀ ਕੱਟ ਹੈ।
ਦੇਖੋ ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਹੈ। ਥੋੜ੍ਹਾ ਜਿਹਾ ਬਾਟਮ ਇਹਦੇ ਵਿੱਚ ਪਲੇਨ ਹੈਗਾ, ਇਹ ਬਾਟਮ ਲਾ ਸਕਦੇ। ਇਹ ਸੈਲਫ ਦੇ ਵਿੱਚ ਹੈ। ਇਹ ਤੁਹਾਨੂੰ ਇਹ ਪੀਸ ਦੇ ਨਾਲ 5 ਦੀ ਹੀ ਮਿਲੂਗੀ, 5 ਤੋਂ ਘੱਟ ਨਹੀਂ ਮਿਲਣੀ ਹੈਗੀ। ਦੇਖੋ ਜੀ, ਅਗਲਾ ਪੀਸ ਦੇਖੋ, ਸਟੱਫ ਦੇਖੀ ਜਾਓ, ਕੁਆਲਿਟੀ ਦੇਖੀ ਜਾਓ। ਇਹ ਤਾਂ ਹੈ ਹੀ ਨਹੀਂ ਮੇਰੀ ਭੈਣਾਂ ਨੂੰ ਕੁਝ ਨਾ ਪਸੰਦ ਆਵੇ। ਦੇਖੀ ਚੱਲਿਆ ਕਰੋ। ਸਾਰੀਆਂ ਭੈਣਾਂ ਲਈ ਇਹੀ ਕੋਸ਼ਿਸ਼ ਰੱਖਦੇ ਹਾਂ ਕਿ ਸਾਰੀਆਂ ਭੈਣਾਂ ਨੂੰ ਪਸੰਦ ਆਉਣ ਵਾਲੇ ਪੀਸ ਲੈ ਕੇ ਆਈਏ ਜੀ। ਸਾਡੀ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੁਹਾਨੂੰ ਸੂਟ ਪਸੰਦ ਕਰਾਉਣ 'ਤੇ। ਇਸ ਕਰਕੇ ਮੇਰੀਆਂ ਭੈਣਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਵਿਚਾਲੋਂ ਨਾ ਛੱਡਿਆ ਕਰੋ, ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਬਸ ਮੈਂ ਇੰਨਾ ਹੀ, ਜਿਹੜੀ ਮੇਰੀ ਭੈਣਾਂ ਵੀਡੀਓ ਨੂੰ ਪਿਆਰ ਸਤਿਕਾਰ ਦੇ ਨਾਲ ਦੇਖਦੀ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਭੈਣੋ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਇਹ 1.30 ਦੀ ਕੱਟ ਹੈ ਜੀ। ਦੇਖੋ ਇਹਦੇ ਨਾਲ ਕਿੰਨੀ ਸੋਹਣੀ ਮੈਚਿੰਗ ਹੋ ਰਹੀ ਹੈ। ਦੇਖੋ ਅਗਲਾ ਪ੍ਰਿੰਟ, ਫਲਾਵਰ ਦੇ ਵਿੱਚ ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਇਹ ਕੰਚਾਈ ਕਲਰ ਦੇ ਵਿੱਚ ਹੈ ਜੀ। 1.50 ਦੀ ਕੱਟ ਹੈ ਜੀ। ਇਹ ਵੱਡੇ ਪੰਨੇ ਦੇ ਵਿੱਚ ਹੈ ਜੀ। ਹਾਂਜੀ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਜੀ। ਹੁਣ ਆਪਾਂ ਛੇਤੀ ਭੈਣੇ ਸੂਟ ਲੈ ਕੇ ਲਾਈਵ ਹੋਵਾਂਗੇ ਇੱਕ ਦਿਨ। ਤੁਸੀਂ ਲਾਈਵ ਦੇ ਵਿੱਚ ਨਾਲ ਦੀ ਨਾਲ ਮੈਸੇਜ ਕਰੀ ਜਾਇਓ, ਅਸੀਂ ਤੁਹਾਡੇ ਮੈਸੇਜ ਨਾਲ ਦੀ ਨਾਲ ਹੀ ਤੁਹਾਡੇ ਲਈ ਸੂਟ ਰੱਖੀ ਜਾਵਾਂਗੇ। ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ ਆਪਾਂ ਲਾਈਵ ਦੇ ਵਿੱਚ। ਇੱਕ ਦਿਨ ਲਾਈਵ ਹੋਵਾਂਗੇ, ਜ਼ਰੂਰ ਨਾਲ ਜੁੜੇ ਤੁਸੀਂ। ਦੇਖੋ ਇਹਦਾ ਕਿੰਨਾ ਸੋਹਣਾ ਪ੍ਰਿੰਟ ਹੈ। ਦੇਖੋ ਜੀ, ਸੈਲਫ ਦੇ ਵਿੱਚ ਬਾਟਮ ਹੈ। ਇਹ ਵੀ 5 ਮੀਟਰ ਦਾ ਹੀ ਬਾਟਮ ਦਾ ਕੱਪੜਾ 5 ਮੀਟਰ ਰਹੂਗਾ। ਕਿ ਪੂਰਾ ਸੂਟ ਬਣਾ ਕੇ ਇੱਕ ਆਪਾਂ ਸਲਵਾਰ ਦੇ ਨਾਲ ਸ਼ਰਟ ਪਾ ਸਕਦੇ ਹਾਂ ਜੀ। ਇਹ ਵਾਲੀ ਸ਼ਰਟ ਦੇ ਨਾਲ ਮੈਚਿੰਗ ਕਰ ਸਕਦੇ ਹਾਂ, ਇੱਕ ਉਹ ਮੇਰਾ ਆਲ ਓਵਰ ਸੈਲਫ ਦੇ ਵਿੱਚ ਸੂਟ ਬਣਾ ਸਕਦੇ ਹਾਂ। ਜਿਹੜੀ ਮੇਰੀਆਂ ਭੈਣਾਂ ਲੈਸ ਲਾ ਕੇ ਸੂਟ ਤਿਆਰ ਕਰ ਲੈਂਦੀਆਂ ਨੇ, ਘਰੇ ਸਟਿਚਿੰਗ ਕਰਦੀਆਂ ਨੇ, ਦੇਖੋ ਉਹ ਤਾਂ ਘੱਟ ਤੋਂ ਘੱਟ ਕੱਪੜੇ 'ਚ ਵੀ ਤਿਆਰ ਕਰ ਲੈਂਦੀਆਂ ਨੇ। ਜਿਵੇਂ 3.10 ਦਾ ਪੀਸ ਹੈ ਜੀ ਵੱਡੇ ਪੰਨੇ ਦੇ ਵਿੱਚ, ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਅਤੇ ਜਦੋਂ ਵੀ ਆਪਾਂ ਵੀ ਕੋਈ ਉਹ ਕਰਦੇ ਆਂਗੇ, ਜਿਹੜੀ ਮੇਰੀ ਭੈਣਾਂ ਆਪ ਸਟਿਚਿੰਗ ਕਰਦੀਆਂ ਨੇ, ਉਹਨਾਂ ਲਈ ਤਾਂ ਇਹ ਬਹੁਤ ਫਾਇਦੇਦਾਰ ਹੁੰਦੇ ਨੇ। ਇਹ 2.65 ਦਾ ਕੱਟ ਹੈ ਜੀ, ਇੱਕ ਦੋ ਪੀਸ ਨੇ ਇਹਦੇ ਵਿੱਚ। ਦੇਖੀ ਜਾਓ, ਬਹੁਤ ਸੋਹਣੇ ਰੰਗ ਪ੍ਰਿੰਟ ਡਿਜ਼ਾਈਨ ਨੇ ਜੀ। ਮੇਰੀ ਇਹੀ ਰਿਕੁਐਸਟ ਰਹਿੰਦੀ ਕਿ ਭੈਣੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਪਿਆਰ ਦਿਆ ਕਰੋ ਭੈਣੇ, ਪਿਆਰ ਦੇ ਨਾਲ ਦੇਖਿਆ ਕਰੋ, ਵੀਡੀਓ ਵਿਚਾਲੇ ਨਾ ਛੱਡਿਆ ਕਰੋ ਜੀ। ਇਹ 480 ਦੀ ਕੱਟ ਹੈ ਜੀ, ਬਹੁਤ ਸੋਹਣਾ ਸੂਟ ਬਣੇਗਾ। ਇਹ 480 ਦੀ ਕੱਟ ਹੈ ਜੀ, ਬਹੁਤ ਸੋਹਣਾ ਤੁਹਾਡਾ ਸੂਟ ਬਣੇਗਾ।
ਦੇਖੋ ਜੀ, ਸਟੱਫ ਦੇਖੋ, ਇਹਦੇ ਉੱਪਰ ਪੈਚ ਲੱਗਿਆ ਹੋਇਆ ਜੀ, ਥੋੜ੍ਹਾ ਵਰਕ ਹੋਇਆ ਹੋਇਆ, ਕਿਉਂਕਿ ਕੱਟ ਪੀਸ ਨੇ ਜਿਵੇਂ ਦੇ ਵੀ ਆਉਂਦੇ ਨੇ ਵਿੱਚ, ਉਸ ਤਰ੍ਹਾਂ ਦਾ ਬਾਰਡਰ ਬਣਿਆ ਹੋਇਆ ਇਸ ਦੇ ਉੱਪਰ। ਦੇਖੋ, ਇੱਕ ਆਪਾਂ ਕੱਲੀਆਂ ਵੀ ਫਲਾਵਰ ਲਾ ਲਓ ਬਾਰਡਰਾਂ ਵਾਲੀਆਂ ਸ਼ਰਟਾਂ ਦੀ ਵੀਡੀਓ ਪਾਵਾਂਗੇ ਕੱਲ੍ਹ ਨੂੰ, ਅਤੇ ਉਹ ਵੀ ਵੀਡੀਓ ਭੈਣੋ ਧਿਆਨ ਦੇ ਨਾਲ ਜ਼ਰੂਰ ਦੇਖ ਲਓ। ਉਹਦੇ ਵਿੱਚ ਇਕੱਲੇ ਸ਼ਰਟ ਪੀਸ ਹੀ ਹੋਣਗੇ, ਬਹੁਤ ਸੋਹਣੇ ਫਲਾਵਰਾਂ ਦੇ ਵਿੱਚ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਉਹ ਸ਼ਰਟ ਪੀਸ ਹੋਣਗੇ। ਦੇਖੋ ਜੀ, ਬਸ ਇਹੀ ਰਿਕੁਐਸਟ ਹੈ ਭੈਣੋ, ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਕਿ ਵੀਡੀਓ ਨੂੰ ਵਿਚਾਲੇ ਨਾ ਛੱਡਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਕੋਈ ਗੱਲ ਨਹੀਂ, ਜੇ ਤੁਹਾਨੂੰ ਕੰਮ ਵੀ ਹੁੰਦਾ ਹੈਗਾ ਵਿੱਚ ਦੀ, ਤੁਸੀਂ ਦੁਬਾਰਾ ਵੀਡੀਓ ਲਾ ਕੇ ਜ਼ਰੂਰ ਐਂਡ ਤੱਕ ਵੀਡੀਓ ਨੂੰ ਐਂਡ ਕਰਿਆ ਕਰੋ, ਵੀਡੀਓ ਨੂੰ ਵਿਚਾਲੇ ਨਾ ਛੱਡਿਆ ਕਰੋ। ਕਿਉਂ ਸਾਡੇ ਵੀ ਬਹੁਤ ਮਿਹਨਤ ਰਹਿੰਦੀ ਹੈ ਕਿ ਮੇਰੀ ਭੈਣਾਂ ਪਿਆਰ ਦਿੰਦੀਆਂ ਨੇ, ਮੇਰੀਆਂ ਭੈਣਾਂ ਦੇਖਦੀਆਂ ਨੇ, ਇਸ ਕਰਕੇ ਅਸੀਂ ਵੀਡੀਓ ਬਣਾਉਂਦੇ ਹਾਂ ਕਿ ਮੇਰੀਆਂ ਭੈਣਾਂ ਪਿਆਰ ਦਿੰਦੀਆਂ ਨੇ, ਸਤਿਕਾਰ ਦੇ ਨਾਲ ਦੇਖਦੀਆਂ ਨੇ, ਤਾਂ ਕਿ ਉਹ ਵੀਡੀਓ ਧਿਆਨ ਦੇ ਨਾਲ ਐਂਡ ਤੱਕ ਦੇਖ ਲੈਣ। ਉਹਨਾਂ ਨੂੰ ਸਾਰੀ ਗੱਲ ਦਾ ਵੀਡੀਓ ਦੇ ਵਿੱਚ ਕਲੀਅਰ ਹੁੰਦੀ ਹੈ, ਸਾਰੀ ਗੱਲ ਦਾ ਪਤਾ ਹੁੰਦਾ ਹੈ। ਦੇਖੋ ਜੀ, ਇਹਦੀ ਕਿੰਨੀ ਸੋਹਣੀ ਮੈਚਿੰਗ ਹੈ ਇਹਦੇ ਵਿੱਚ। ਇਹਦੇ ਵਿੱਚ ਤਿੰਨ ਪੀਸ ਨੇ ਜੀ ਆਪਣੇ, 2.5 ਮੀਟਰ ਦਾ, 2 ਮੀਟਰ ਦਾ ਪੀਸ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਤਾਂ ਆਪਣੇ ਕੋਲ ਤਿੰਨ ਸੂਟਾਂ ਦਾ ਕੱਪੜਾ ਹੈਗਾ। ਦੇਖੋ ਜੀ, ਅਗਲਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਜੀ, ਦੇਖੀ ਚੱਲੋ। 230 ਦਾ ਪੀਸ ਹੈ ਜੀ। ਇਹ ਤਾਂ ਹੋ ਹੀ ਨਹੀਂ ਸਕਦਾ ਕਿ ਭੈਣਾਂ ਦੇ ਨਾ ਪਸੰਦ ਆਉਣ। ਮੈਨੂੰ ਪਤਾ ਮੇਰੀ ਭੈਣਾਂ ਸੂਟ ਦੇਖ ਕੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮਜਬੂਰ ਵੀ ਹੋਣਗੀਆਂ ਕਿ ਅਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖ ਲਈਏ। ਇਹ 230 ਦੀ ਕੱਟ ਹੈ ਜੀ। ਦੇਖੋ ਜੀ, ਕਿੰਨਾ ਸੋਹਣਾ ਸਟੱਫ ਹੈ, ਬਹੁਤ ਸੋਹਣੇ ਪੀਸ ਨੇ ਜੀ। ਦੇਖੀ ਚੱਲੋ ਅੱਗੇ ਅੱਗੇ ਬਹੁਤ ਸੋਹਣੇ ਪੀਸ ਆਉਣ ਆ ਰਹੇ ਨੇ। ਚੱਕੋ ਜੀ, ਗ੍ਰੇ ਕਲਰ ਦੇ ਵਿੱਚ ਦੇਖੋ, ਇਹ 265 ਦੀ ਕੱਟ ਹੈ ਜੀ, ਗ੍ਰੇ ਕਲਰ ਦੇ ਵਿੱਚ ਹੈ। ਚੈੱਕ ਕਰੋ ਜੀ, ਇਹ ਪਿੰਕ ਬਾਟਮ ਲਾ ਸਕਦੇ ਹਾਂ ਆਪਾਂ ਇਸ ਪੀਸ ਦੇ ਨਾਲ। ਦੇਖੋ, ਦੇਖੋ ਜੀ, ਇਹਦੇ ਵਿੱਚ ਪਹਿਲਾਂ ਵੀ ਪ੍ਰਿੰਟ ਆ ਗਿਆ, ਹੋਰ ਕਲਰ ਦੇ ਵਿੱਚ ਸੀ, ਇੱਕ ਆਹ ਕਲਰ ਹੈ, ਚੈੱਕ ਕਰ ਸਕਦੇ ਹੋ। ਦੇਖੋ, 160 ਹੈ ਜੀ। ਇਹ ਸਾਰੇ ਪੀਸ ਤੁਹਾਨੂੰ 120 ਰੁਪਏ ਮੀਟਰ ਮਿਲਣਗੇ ਜੀ, 120 ਰੁਪਏ ਮੀਟਰ, 120 ਰੁਪਏ ਪਰ ਮੀਟਰ ਤੁਹਾਨੂੰ ਮਿਲਣਗੇ। ਦੇਖੋ, ਇਹਦੀ ਮੈਚਿੰਗ ਇਹਦੇ ਨਾਲ ਹੋ ਰਹੀ ਹੈ, ਕਿੰਨੀ ਸੋਹਣੀ ਮੈਚਿੰਗ ਹੈ। ਤੁਸੀਂ ਦੋ ਪੀਸ ਨੇ ਇਹ ਆਲ ਓਵਰ ਸੂਟ ਵੀ ਬਣਾ ਸਕਦੇ ਹੋ, ਤੁਸੀਂ ਪਲੇਨ ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ ਜੀ।
ਇੱਕ ਅੱਧਾ ਪੀਸ ਆਪਣਾ ਉੱਧਰ ਹੋਰ ਵੀ ਪਿਆ ਹੋਣਾ, ਦੋ ਤਿੰਨ ਪੀਸ ਆਪਣੇ ਕੋਲ ਵੀਡੀਓ ਦੇ ਵਿੱਚ ਵੀ ਹੈਗੇ ਨੇ। ਇਹ ਦੋ ਸੂਟਾਂ ਦਾ ਕੱਪੜਾ ਘੱਟ ਤੋਂ ਘੱਟ ਆਪਣੇ ਕੋਲ ਆਲ ਓਵਰ ਦਾ ਹੋਣਾ। ਬਸ ਸਟੱਫ ਬਹੁਤ ਵਧੀਆ। ਚੱਕੋ ਜੀ, ਦੇਖੋ ਕਿੰਨਾ ਸੋਹਣਾ ਪਿਆਰਾ ਕਲਰ ਹੈ ਲਵੈਂਡਰ ਸ਼ੇਡ ਦੇ ਵਿੱਚ। ਸਾਰੇ ਆਪਾਂ ਗਰਮੀਆਂ ਵਾਲੇ ਕਲਰ ਲੈ ਕੇ ਆਏ ਜੀ, ਕੋਈ ਜ਼ਿਆਦਾ ਭੜਕੀਲੇ ਜਿਹੇ ਕਲਰ ਨਹੀਂ ਹੁੰਦੇ ਜੋ ਤੁਹਾਨੂੰ ਪਸੰਦ ਨਾ ਆਵੇ। 245 ਦੀ ਕੱਟ ਹੈ ਜੀ। ਕਿ ਮੈਨੂੰ ਪਤਾ ਵੀ ਲਾਈਟ ਜਿਹੇ ਕਲਰ ਹੀ ਗਰਮੀਆਂ ਦੇ ਵਿੱਚ ਜ਼ਿਆਦਾ ਪਸੰਦ ਕਰਦੀਆਂ ਨੇ ਮੇਰੀਆਂ ਭੈਣਾਂ। ਚਲੋ ਕੁਝ ਕੁ ਭੈਣਾਂ ਨੂੰ ਡਾਰਕ ਕਲਰ ਵੀ ਜ਼ਿਆਦਾ ਪਸੰਦ ਹੁੰਦੇ ਨੇ, ਜ਼ਿਆਦਾ ਲਾਈਟ ਕਲਰ ਕੁਝ ਭੈਣਾਂ ਨਹੀਂ ਵੀ ਪਾਉਂਦੀਆਂ। ਆਪਾਂ ਹਰ ਇੱਕ ਦੀ ਚੁਆਇਸ ਲੈ ਕੇ ਆਉਂਦੇ ਜੀ। ਆਪਣੇ ਕੋਲ ਡਾਰਕ ਕਲਰ ਅਤੇ ਲਾਈਟ ਕਲਰ ਵੀ, ਆਪਣੀਆਂ ਨਾਨੀਆਂ ਦਾਦੀਆਂ ਦੇ ਸਾਰੇ ਕਲਰ ਲੈ ਕੇ ਆਉਂਦੇ ਹਾਂ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਨਾ ਡਾਰਕ ਹੈ ਨਾ ਲਾਈਟ ਹੈ, ਮਿਕਸ ਜਿਹਾ ਕਲਰ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਦੇ ਨਾਲ ਆਪਾਂ ਇਹ ਬਾਟਮ ਮੈਚਿੰਗ ਕਰ ਸਕਦੇ ਹਾਂ। ਆਲ ਓਵਰ ਲੈਣਾ, ਇਹਦੇ ਵਿੱਚ ਆਪਣੇ ਕੋਲ ਪੀਸ ਹੈਗੇ ਨੇ, ਇਹ ਆਲ ਓਵਰ ਵੀ ਮਿਲ ਜੇਗਾ। ਦੇਖੋ ਜੀ ਅਗਲਾ ਪੀਸ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਸੂਟ। ਦੇਖੋ ਪ੍ਰਿੰਟ ਦੇਖੋ, ਵਾਹ ਵਾਹ ਕਰਦੇ ਪ੍ਰਿੰਟ ਨੇ ਜੀ, ਪਸੰਦ ਤੁਹਾਨੂੰ ਜ਼ਰੂਰ ਆਉਣਗੇ। ਇਹਦੇ ਨਾਲ ਵੀ ਆਪਾਂ ਇਹ ਬਾਟਮ ਮੈਚਿੰਗ ਕਰ ਸਕਦੇ ਹਾਂ, ਸੇਮ ਕਲਰ ਵਾਲਾ ਰਿਹਾ। ਆਹ ਦੇਖੋ ਜੀ, ਦਾਸ ਰਸ਼ੀਆ ਬ੍ਰਾਂਡ ਦੇ ਪੀਸ ਨੇ ਜੀ ਸਾਰੇ, ਬਹੁਤ ਸੋਹਣੇ ਪੀਸ ਨੇ ਜੀ। ਕੋਈ ਇਹੋ ਜਿਹੀ ਗੱਲ ਨਹੀਂ ਹੋਊ ਵੀ ਜੀ ਤੁਹਾਨੂੰ ਗਲਤ ਕੱਪੜਾ ਦੇਵਾਂਗੇ। ਬਹੁਤ ਸੋਹਣੇ ਪੀਸ ਨੇ ਜੀ। ਇਹਦੇ ਵਿੱਚ ਆਪਣੇ ਕੋਲ ਕਈ ਪੀਸ ਅਵੇਲੇਬਲ ਹੈਗੇ ਨੇ। ਹਾਂਜੀ।